ਬਾਅਦ ਮੰਮੀ ਆਈ, ਸਾਡੇ ਨਾਲ ਬੋਲਦੀ ਸੀ ਵੱਧ ਘੱਟ, ਮੰਮੀ ਨੇ ਭਜਾਇਆ ਫਿਰ ਉਹਨੂੰ ਚੰਗੀ ਤਰ੍ਹਾਂ ਹੀ।
ਤੇ ਫਿਰ ਮੰਮੀ ਕਿੱਦਾਂ ਬੁਰੀ ਹੋ ਗਈ? ਫਿਰ ਮੰਮੀ ਨੇ ਤੁਹਾਡੀ ਸਾਈਡ ਲਈ ਆ।
ਸਾਈਡ ਲਈ ਤਾਂ ਕਾਹਦਾ ਫਾਇਦਾ, ਪਰ ਜਿਹੜਾ ਹੱਥ ਚੁੱਕਦੇ ਆ ਵਾਰ ਵਾਰ, ਅੱਗੇ ਤੇ ਕੱਲੀ ਦੀਦੀ ਦੇ ਚੁੱਕਦੇ ਸੀ, ਹੁਣ ਮੇਰੇ ਤੇ ਵੀ ਚੁੱਕਣ ਲੱਗ ਗਏ ਆ। ਉਹਦੇ ਤੇ ਮੰਨਿਆ ਦੀਦੀ ਦੇ ਪੇਕੇ ਗਰੀਬ, ਚਲੋ ਨਹੀਂ ਗੱਲ ਕਰਦੇ, ਪਰ ਮੈਂ ਇੰਨੇ ਮਾੜੇ ਖਾਨਦਾਨ ਦੀ ਵੀ ਨਹੀਂ ਆ ਕਿ ਮੈਂ ਛਿੱਤਰ ਹੀ ਖਾਈ ਜਾਵਾਂ, ਤੁਹਾਡੇ ਤੇ ਜਾ ਸਹੀ ਜਾਵਾਂ। ਹੁਣ ਮੈਂ ਵੱਖ ਹੋਣਾ ਹੀ ਹੋਣਾ, ਮੈਂ ਨਹੀਂ ਨਾਲ ਰਹਿ ਸਕਦੀ ਹੁਣ।
ਵੱਖ ਨਹੀਂ ਹੋਣਾ ਅਜੇ, ਕੋਈ ਨਹੀਂ, ਮੈਂ ਵੱਡੇ ਭਰਾ ਨਾਲ ਵੀ ਕਰਦਾ ਵਾਂ ਸਲਾਹ ਤੇ ਨਾਲੇ ਮਾਤਾ ਨਾਲ ਕਰਦਾ ਗੱਲ।
ਕਰੋ ਗੱਲ, ਕਰਨੀ ਪੈਣੀ ਆ ਤੁਹਾਨੂੰ।
ਗੱਲ ਕਰਦਾ ਤੇ ਫਿਰ ਅੱਡ ਹੋਣ ਦਾ ਲੈਣਾ ਮੈਂ ਡਿਸੀਜਨ ਕੋਈ, ਅਜੇ ਕੋਈ ਅੱਡ ਉੱਡ ਨਹੀਂ ਹੋਣਾ ਹੈਗਾ। ਮੈਂ ਜਾਂਦਾ ਮਾਤਾ ਨਾਲ ਕਰਦਾ ਗੱਲ।
ਕੀ ਤੇਰੇ ਸਾਹਮਣੇ ਉੱਠ ਕੇ ਚਲ ਗਿਆ, ਕੋਈ ਗੱਲ ਨਹੀਂ ਸੁਣੀ ਇਹਨੇ। ਕਿਤੇ ਮਾਂ ਦਾ ਇੰਨਾ ਹੇਜ ਆਉਂਦਾ ਨਾ ਕੋਈ ਹਿਸਾਬ ਨਹੀਂ।
ਇਹਨਾਂ ਨੇ ਕਿੱਥੇ ਸਾਡੇ ਵੱਲ ਦੀ ਗੱਲ ਕਰਨੀ ਹੈ?
ਕਰਦੇ ਹੀ ਨਹੀਂ ਆ, ਕਰਨਾ ਕੀ, ਕਰਦੇ ਹੀ ਨਹੀਂ ਆ ਗੱਲ। ਪਰ ਕੋਈ ਗੱਲ ਨਹੀਂ, ਮੈਂ ਵੀ ਬੜੀ ਅੰਤਰੀ ਆ, ਅੱਡ ਹੋ ਕੇ ਦੱਸੂ ਉਹਨੂੰ ਮੈਂ ਹੁਣ। ਇੱਕ ਪਾਸਾ ਨੂੰ ਕਰਨਾ ਹੀ ਪੈਣਾ ਵਾ। ਬੜਾ ਚਿਰ ਹੋ ਗਿਆ ਉਹਨੂੰ ਜ਼ੁਲਮ ਸਹਿੰਦੇ ਸਹਿੰਦੇ ਆ, ਹੁਣ ਨਹੀਂ, ਪਰ ਹੁਣ ਨਹੀਂ ਬਰਦਾਸ਼ਤ ਹੁੰਦੇ ਅਤਿਆਚਾਰ। ਅੱਗੇ ਤੇ ਮੰਮੀ ਚੱਲ ਤੁਹਾਡੇ ਤੇ ਚੁੱਕਦੀ ਆ, ਤੇ ਹੁਣ ਤੇ ਨਾਲ ਮੇਰੇ ਤੇ ਵੀ ਚੁੱਕਣ ਲੱਗ ਗਈ ਆ।
ਹੁਣ ਮੈਂ ਇੰਨੇ ਵੀ ਮਾੜੇ ਘਰ ਦੇ ਨਹੀਂ ਕਿ ਜਿਹੜੇ ਸਾਡੇ ਤੇ ਇੰਨੇ ਜ਼ੁਲਮ ਕਰੀ ਜਾਣਗੇ। ਜਦੋਂ ਜੀ ਕੀਤਾ ਸਾਡੇ ਤੇ ਹੱਥ ਚੁੱਕ ਲੈਣਾ, ਕੋਈ ਗੱਲ ਨਾ ਕੋਈ ਬਾਤ, ਬਿਨਾਂ ਮਤਲਬ ਤੋਂ ਜੇ ਮਾਰਨ ਡੈ ਪੈਣਾ ਸਾਨੂੰ, ਨਾ ਕੁਛ ਖਾਣ ਪੀਣ ਦੇਣਾ, ਨਾ ਰੋਟੀ ਚੱਜ ਸਵਾਦ ਨਾਲ ਸਾਨੂੰ ਖਾਣ ਦੇਣੀ।
ਅਸੀਂ ਤੇ ਚੱਲ ਕਹਿਣ ਡਏ ਕੋਈ ਗੱਲ ਨਹੀਂ, ਘਰ ਵਸਿਆ ਰਹੇ ਵਸਿਆ ਰਹੇ, ਪਰ ਇਹ ਜਦੋਂ ਸਾਡੀ ਗੱਲ ਨਹੀਂ ਨਾ ਸੁਣਦੇ, ਹੁਣ ਕੋਈ ਨੀ, ਕੋਈ ਨਾ ਕੋਈ ਤੇ ਹੱਲ ਕਰਨਾ ਹੀ ਪੈਣਾ ਵਾ।
ਹੁਣ ਮੈਂ ਆਪਣੇ ਬੱਚਿਆਂ ਦਾ ਵੀ ਸੋਚਣਾ ਕਿ ਹੁਣ ਹਰ ਇੱਕ ਗੱਲ ਕੋ ਪੁੱਛ ਪੁੱਛ ਕੇ ਕਰਨੀ।
ਵੇਖੋ ਹੁਣ ਕਹਿ ਤੇ ਗਿਆ ਵਾ ਕਿ ਕਰਦਾ ਆਪਣੀ ਮੰਮੀ ਨਾਲ ਗੱਲ, ਕੋਈ ਨੀ ਵੇਖਨੀ ਆ ਨਾ ਹਾਂ, ਪਰ ਇੱਕ ਗੱਲ ਨਾ ਹਾਂ ਕਰੇ।
ਪੂਨਮ, ਅੱਜ ਅਸੀਂ ਇਕੱਲੇ ਆ, ਕੱਲ ਨੂੰ ਸਾਡੇ ਬੱਚੇ ਵੀ ਹੋਣੇ ਆ। ਹੁਣ ਅਸੀਂ ਇਕੱਲੀ ਇਕੱਲੀ ਗੱਲ ਪੁੱਛ ਕੇ ਥੋੜਾ ਮੰਮੀ ਕੋ ਕਰਨੀ ਆ। ਇਹ ਥੋੜੀ ਕਿ ਜਿੱਦਾਂ ਅਸੀਂ ਅੱਜ ਤਰਸਣ ਤੇ ਕੱਲ ਨੂੰ ਸਾਡੇ ਬੱਚੇ ਵੀ ਤਰਸਣ। ਪਹਿਲਾਂ ਤਾਂ ਕਹਿੰਦੇ ਸੀ ਜਦੋਂ ਰਿਸ਼ਤਾ ਕਰਨ ਲੱਗੇ ਉਦੋਂ ਕਹਿੰਦੇ ਸੀ ਨਹੀਂ ਜੀ ਉਹ ਤਾਂ ਕਮਾਈ ਬੜੀ ਕਰਦਾ, ਕਮਾਈ ਬੜੀ ਕਰਦਾ। ਇੰਨਾ ਨਹੀਂ ਪਤਾ ਕਿ ਸੱਸ ਦੀ ਪ੍ਰਧਾਨਗੀ ਚੱਲਦੀ ਹੈ।
ਮੈਨੂੰ ਵੀ ਇਹੋ ਕਹਿੰਦੇ ਸੀ ਮੁੰਡਾ ਤੇ ਕੰਮ ਕਾਰ ਬੜਾ ਕਰਦਾ ਵਾ।
ਜੇ ਮੈਨੂੰ ਪਤਾ ਹੁੰਦਾ ਪੂਨਮ ਤੇ ਮੈਨੂੰ ਚੰਗਾ ਕੋਈ ਦਿਹਾੜੀ ਵਾਲਾ ਲੱਭ ਲੈਣੀ, ਮੈਨੂੰ ਰੋਜ਼ ਤੇ ਕਮਾ ਕੇ ਘਰ ਲਿਆ ਕੇ ਦਿੰਦਾ, ਮੈਂ ਕੋਈ ਗਰੀਬ ਘਰ ਦਾ ਹੀ ਲੱਭ ਲੈਣੀ।
ਆਹੋ,
ਇਹਨਾਂ ਦੇ ਤਾਨਿਆਂ ਮਿਹਣੇ ਥੱਲੇ ਥੋੜਾ ਰਹਿਨੀ, ਨਾਲੇ ਮੇਰੇ ਪੇਕਿਆਂ ਨੂੰ ਮਿਹਣੇ ਦਿੰਦੇ ਆ, ਨਾਲੇ ਮੈਨੂੰ ਮਾੜਾ ਕਹਿੰਦੇ ਆ।
ਹੁਣ ਸਾਨੂੰ ਕੱਲੀ ਕੱਲੀ ਚੀਜ਼ ਨੂੰ ਤਰਸਣਾ ਪੈਂਦਾ ਵਾ, ਖਾਣ ਪੀਣ ਵਾਸਤੇ ਹਰ ਇੱਕ ਚੀਜ਼ ਪੁੱਛਣੀ ਪੈਂਦੀ ਕਿ ਆਹ ਖਾ ਲਈ ਜਾਂ ਉਹ ਖਾ ਲਈਏ।
ਪੂਨਮ, ਅਸੀਂ ਆਪਣਾ ਤਾਂ ਟਾਈਮ ਕੱਢ ਲਿਆ, ਹੁਣ ਆਪਣੇ ਬੱਚਿਆਂ ਨੂੰ ਥੋੜਾ ਤਰਸਣ ਦੇਣਾ ਅੱਗੇ।
ਕੋਈ ਨੀ ਦੀਦੀ, ਤਾਂ ਹੀ ਮੈਂ ਕਿਹਾ ਵਾ ਕਿ ਵੀ ਅੱਜ ਤੁਹਾਨੂੰ ਇੱਕ ਪਾਸਾ ਕਰਨਾ ਹੀ ਪੈਣਾ, ਗੱਲ ਕਰਨੀ ਪੈਣੀ ਮੰਮੀ ਦੇ ਨਾਲ ਤੁਹਾਨੂੰ।
ਨਹੀਂ ਪੂਨਮ, ਮੈਂ ਤੇ ਅੱਡ ਹੀ ਹੋਣਾ, ਮੈਂ ਨਹੀਂ ਰਹਿਣਾ ਮੰਮੀ ਨਾਲ। ਮੰਮੀ ਤੇ ਮੇਰੇ ਤੇ ਜਦੋਂ ਮਰਜ਼ੀ ਹੱਥ ਚੁੱਕ ਦਿੰਦੀ, ਕੱਲ ਨੂੰ ਮੈਂ ਇਕੱਲੀ ਘਰੇ ਹੋਏਗੀ ਤੇ ਮੈਨੂੰ ਅੰਦਰ ਦੇ ਕੇ ਮਾਰ ਦੂਗੀ, ਇਹ ਮੈਨੂੰ ਕਿਹਨੇ ਵੇਖਣਾ ਆਣ ਕੇ।
ਕੋਈ ਨੀ, ਕਿਹਾ ਤਾਂ ਹੈਗਾ ਤੁਸੀਂ ਵੀ ਭਾਜੀ ਦੇ ਨਾਲ ਗੱਲ ਕਰਿਓ ਚੰਗਾ।
ਉਹਨੇ ਕਿਹੜੇ ਮੇਰੇ ਵੱਲ ਦੀ ਗੱਲ ਕਰਨੀ, ਜਿੱਦਾਂ ਦੀ ਸੋਨੂੰ ਨੇ ਤੇਰੇ ਵੱਲ ਦੀ ਗੱਲ ਕਰਦੀ ਉਦਾਂ ਦੀ ਮੇਰੇ ਵੱਲ ਦੀ ਕਰਨੀ ਹੈ।
ਆਹ ਗੱਲ ਤੇ ਤੁਹਾਡੀ ਸੁਣਦੇ ਨੀ, ਪਰ ਫਿਰ ਵੀ ਕੋਈ ਗੱਲ ਨੀ, ਮੈਂ ਇੱਕ ਗੱਲ ਕਰਕੇ ਹੀ ਛੱਡਣੀ ਆ ਨਾ ਹਾਂ ਭਲਾ ਗੱਲ ਕਰਨ। ਤੁਸੀਂ ਵੀ ਭਾਜੀ ਨਾਲ ਚੰਗੀ ਤਰ੍ਹਾਂ ਗੱਲ ਕਰਿਓ ਨਾ ਕਿ ਵੀ ਜੇ ਤੂੰ ਮੈਨੂੰ ਚਾਹੁੰਦਾ ਮੈਂ ਇੱਥੇ ਰਵਾਂ ਤੇ ਵੱਖਰਾ ਹੋਣਾ ਪੈਣਾ ਤੈਨੂੰ।
ਨਹੀਂ, ਮੈਂ ਹੁਣ ਆਉਣਾ ਫੋਨ, ਮੈਂ ਕਰਦੀ ਗੱਲ ਉਹਨਾਂ ਨਾਲ ਨਾ।
ਮਾਤਾ, ਕੀ ਗੱਲ ਹੋਈ ਆ? ਉਹ Poonam ਹੋਣੀ ਬੜਾ ਡੇ ਕਹਿਣ ਜਾਂਦੀਆਂ, ਅਸੀਂ ਰਹਿਣਾ ਨਹੀਂ ਮਾਤਾ ਦੇ ਨਾਲ, ਅੱਡ ਹੋਣਾ ਅਸੀਂ।
ਗੱਲ ਤੇ ਪੁੱਤ ਕੋਈ ਵੀ ਨਹੀਂ ਹੋਈ, ਪਤਾ ਨਹੀਂ ਇਹਨਾਂ ਨੇ ਕੱਲ ਦਾ ਕੀ ਕੀਤਾ ਤੇ ਕੀ ਨਹੀਂ ਕੀਤਾ। ਸੌਦਾ ਪਤਾ ਮੈਂ ਦੇ ਕੇ ਗਈ ਹਾਂ ਵਾਧੂ ਇਹਨਾਂ ਨੂੰ, ਨਾ ਵਿੱਚ ਡੱਬਿਆਂ ਦੇ ਸੌਦਾ, ਨਾ ਕੋਈ ਲੈਣ ਨਾ ਦੇਣ। ਮਗਰੋਂ ਪਕੌੜੇ ਕੱਢੇ, ਮੈਂ ਤਾਂ ਵੀ ਆਖਿਆ ਚੱਲ ਕੋਈ ਨਹੀਂ। ਉਹ ਵੱਡੀ ਸੀ ਮੇਰੇ ਅੱਗੇ, ਬੋਲਦੀ ਬੜਾ ਸੀ, ਗੁੱਸਾ ਹੀ ਮੈਨੂੰ ਚੜ ਗਿਆ। ਤੇ ਜਿੰਨੂੰ ਮੈਂ ਉਹਨੂੰ ਚਾਹ ਕੇ, ਉਹ ਵੀ 2 ਘੰਟਿਆਂ ਬਾਅਦ ਚਾਹ ਬਣਾ ਕੇ ਲਿਆਈ। ਗੁੱਸਾ ਤੇ ਮੈਨੂੰ ਆਪੇ ਚੜਨਾ ਸੀ ਇਹਨਾਂ ਦੇ ਉੱਤੇ।
ਮਾਤਾ, ਠੰਡੀ ਰਿਹਾ ਕਰ ਨੌਵਾਂ ਦੇ ਨਾਲ ਥੋੜਾ ਬਹੁਤਾ।
ਨਹੀਂ, ਠੰਡੀ ਰਹਿੰਦੀ ਆ ਮੈਂ ਨਹੀਂ ਕੋਈ ਗੱਲ ਕੀਤੀ। ਮੈਂ ਤੇ ਫਿਰ ਮੈਨੂੰ ਜਦੋਂ ਬਹੁਤਾ ਤੰਗ ਨਾ, ਫਿਰ ਮੈਨੂੰ ਗੁੱਸਾ ਚੜਦਾ ਵਾ।
ਗੁੱਸਾ ਤੇ ਚੜਦਾ ਵਾ, ਪਰ ਮਾਤਾ ਉਹਨਾਂ ਨਾਲ ਥੋੜਾ ਪਿਆਰ ਨਾਲ ਰਿਹਾ ਕਰਨਾ ਵਾ। ਤੇ ਹੁਣ ਕਹਿੰਦੇ ਅਸੀਂ ਅੱਡ ਹੋਣਾ ਵਾ।
ਅੱਡ ਉੱਡ ਦੀ ਗੱਲ ਕੋਈ ਨਹੀਂ, ਨਾ ਮੈਂ ਕਰਨਾ ਕਿਸੇ ਨੂੰ ਵੱਖਰਿਆ, ਨਾ ਕੋਈ ਮੈਨੂੰ ਆਖੇ ਤੇ ਨਾ ਮੈਂ ਕਿਸੇ ਨੂੰ ਅੱਜ ਤੱਕ ਕੀਤਾ।
ਉਹ ਮੇਰੇ ਤੇ ਦਬਾਅ ਪਾਉਣ ਡਈ, ਆਂਦੀ ਅੱਡ ਹੋ।
ਮੈਂ ਜੋ ਮਰਜ਼ੀ ਕਰੇ, ਮੈਂ ਵੱਖ ਨਹੀਂ ਕਰਨਾ।
ਆਂਦੀ ਜੇ ਨਾ ਅੱਡ ਹੋਏ ਤੇ ਫਿਰ ਮੈਂ ਚੱਲ ਜਾਣਾ ਪੇਕੇ ਆਪਣੇ।
ਇਹ ਤੂੰ ਕਿਹੜੀ ਬੋਲੀ ਬੋਲਣ ਡਿਆ ਉਹਨਾਂ ਦੀ?
ਮਾਤਾ, ਫਿਰ ਸਾਡਾ ਹੱਲ ਕਰਦੇ ਕੋਈ, ਸਾਨੂੰ ਫਿਰ ਕਰਦੇ ਅੱਡ ਫਿਰ।
ਕਾਹਦਾ ਹੱਲ ਕਰਦੇ? ਕਿਹੜੀਆਂ ਬੋਲੀਆਂ ਬੋਲਣਾ ਵਾ? ਇਹ ਮੈਂ ਨਹੀਂ ਤੇਰੇ ਪਖੰਡ ਪੂੜ ਚੱਲਣੇ, ਨਾ ਮੈਂ ਤੈਨੂੰ ਕਰਨਾ ਹੀ ਵੱਖਰੇ ਤੇ ਨਾ ਇਹ। ਮੇਰੇ ਸਾਹਮਣੇ ਬਹੁਤੀਆਂ ਗੱਲਾਂ ਨਹੀਂ ਕਰਨੀਆਂ। ਤੂੰ ਆ ਗਿਆ ਨਾ ਉਹਦੀਆਂ ਗੱਲਾਂ ਸੁਣ ਕੇ। ਮੈਂ ਵੱਖ ਮੁੱਖ ਕੋਈ ਨਹੀਂ ਕਰਨਾ। ਤੈਨੂੰ ਮੈਂ ਦੱਸਿਆ, ਆਰਾਮ ਨਾਲ ਦਿਨ ਕੱਢੀ ਜਾ। ਜਿਹੜਾ ਤੈਨੂੰ ਉਹਨੇ ਪੁੱਠੀਆਂ ਸਿੱਧੀਆਂ ਪੱਟੀਆਂ ਪੜਾਈਆਂ ਨੇ ਨਾ, ਮੇਰੇ ਤੋਂ ਬੁਰਾ ਕੋਈ ਨਹੀਂ ਹੋ। ਨਾ ਮੈਂ ਕਰਨਾ ਹੀ ਵੱਖ ਅੱਜ ਤੇ ਨਾ ਮੈਂ ਕਰਨਾ ਹੀ ਕੱਲ।
ਮਾਤਾ ਮੈਂ ਤੁਹਾਨੂੰ ਪਤਾ ਮੈਂ ਪੱਟੀਆਂ ਪੁੱਟੀਆਂ ਤੇ ਨਹੀਂ ਲੱਗਦਾ ਹੈਗਾ ਨਾ।
ਤੂੰ ਫਿਰ ਕਿੱਦਾਂ ਕਹਤਾ ਮੈਨੂੰ ਵੱਖ ਕਰ ਦੇ?
ਮਾਤਾ, ਉਹ ਘਰ ਦੱਸਣ ਡਈ, ਆਂਦੀ ਮੈਨੂੰ ਕੁੱਟਿਆ ਬੜਾ, ਕਹਿੰਦੀ ਕੁੱਟਿਆ ਬੜਾ।
ਦੱਸੇ, ਜੋ ਮਰਜ਼ੀ ਦੱਸੇ, ਤੂੰ ਉਹਦੀ ਸਾਈਡ ਲੈਣੀ ਹੈ? ਅਸੀਂ ਨਹੀਂ ਵੱਖਰੀਆਂ ਕਰਨਾ ਅਜੇ। ਤੂੰ ਉਹਦੇ ਵੱਲ ਦੀ ਗੱਲ ਕਰਨੀ ਕਿ ਮੇਰੇ ਵੱਲ ਦੀ ਕਰਨੀ ਹੈ? ਉਹਦੀਆਂ ਗੱਲਾਂ ਸੁਣ ਕੇ ਤੂੰ ਬਾਹਰੋਂ ਆ ਕੇ ਵੀ ਸਾਨੂੰ ਵੱਖ ਕਰ ਦੇ। ਤੇਰੇ ਮੂੰਹ ਚੋਂ ਕਿੱਦਾਂ ਗੱਲ ਨਿਕਲੀ ਵੀ ਸਾਨੂੰ ਵੱਖ ਕਰ ਦੇ?
ਮਾਤਾ, ਗੱਲ ਤੇ ਮੈਂ ਤੁਹਾਡੀ ਮੰਨਦਾ, ਤੁਹਾਨੂੰ ਪਤਾ ਹੀ ਆ, ਪਰ ਹੁਣ ਉਹਦੀ ਵੀ ਤੇ ਮੈਨੂੰ ਸੁਣਨੀ ਪੈਣੀ ਆ।
ਉਹਦੀ ਕੋਈ ਗੱਲ ਨਹੀਂ ਸੁਣਨੀ। ਨਾ ਮੈਂ ਅੱਜ ਕਰਨਾ ਵੱਖਰੇ, ਨਾ ਮੈਂ ਕਰਨਾ ਕੱਲ, ਤੇ ਨਾ ਕਿਤੇ ਵੱਖ ਦਾ ਨਾ ਹੀ ਲਵੀਂ। ਤੈਨੂੰ ਮੈਂ ਦੱਸ ਦਿੱਤਾ ਈ। ਮੇਰੀ ਜਿੱਦਾਂ ਮੇਰੀ ਮਰਜ਼ੀ ਹੈ ਕਿ ਮੈਂ ਜਿੱਦਾਂ ਮਰਜ਼ੀ ਆਪਣੀਆਂ ਨੂੰਹਾਂ ਨੂੰ ਕੰਟਰੋਲ 'ਚ ਰੱਖਾਂ। ਖਬਰਦਾਰ ਜੇ ਮੁੜ ਕੇ ਨਾ ਲਿਆ ਤੇ।
ਕੰਟਰੋਲ 'ਚ ਕੋਈ ਨਹੀਂ ਰੱਖੋ, ਜਿੱਦਾਂ ਮਰਜ਼ੀ ਰੱਖੋ। ਚਲੋ ਰੱਖਣਾ ਹੀ ਆ ਤੁਸੀਂ ਕੰਟਰੋਲ ਦੇ ਵਿੱਚ, ਪਰ ਉਹਨਾਂ ਤੇ ਹੱਥ ਨਾ ਨਾ ਚੁੱਕਿਆ ਕਰੋ ਇੰਨਾ।
ਹੱਥ ਮੈਂ ਚੁੱਕਣਾ ਵਾ, ਤੂੰ ਮੈਨੂੰ ਰੋਕ ਲੈ।
ਮਾਤਾ, ਉਹ ਡਈਆਂ ਇਹ ਦੱਸਣ ਮੈਨੂੰ, ਆਂਢਣਾ ਗੁਆਂਢਣਾ ਇਕੱਠੀਆਂ ਹੋਈਆਂ ਇਹ ਸਾਰੀਆਂ ਹੀ।
ਆਂਡਰਾ ਗੁਆਂਢਣਾ ਜੋ ਚਾਹੁੰਦੀਆਂ ਨੇ, ਮੈਂ ਨਹੀਂ ਉਹ ਕੰਮ ਹੋਣ ਦੇਣਾ। ਮੇਰੀ ਪ੍ਰਧਾਨਗੀ ਹੀ ਘਰ ਦੇ ਵਿੱਚ ਰਹੇਗੀ। ਜਦੋਂ ਮੈਂ ਮਰ ਜਾਂਗੀ, ਜੋ ਮਰਜ਼ੀ ਕਰਦੀਆਂ ਰਹਿਣ। ਮੈਂ ਨਾ ਕਿਸੇ ਨੂੰ ਖਰਚਾ ਦੇਣਾ ਵਾਧੂ, ਨਾ ਮੈਂ ਕਿਸੇ ਨੂੰ ਵਾਧੂ ਸੌਦਾ ਪਤਾ ਲਿਆ ਕੇ ਦੇਣਾ। ਮੈਂ ਆਪਣੀ ਲਿਮਟ ਨਾਲ ਚੱਲਣਾ ਵਾ। ਮਹਿੰਗਾਈ ਗੋਡੇ ਗੋਡੇ ਆ, ਮੈਂ ਇਹਨਾਂ ਨੂੰ ਹੱਥ ਫੜਾ ਦਾਂ, ਇਹਨਾਂ ਦੇ ਮਿੰਟਾਂ ਦੇ ਵਿੱਚ ਲਿਆ ਉਹ ਪੀਜੇ, ਲਿਆ ਬਰਗਰ, ਲਿਆ ਉਰਾ ਪਰਾ। ਮੈਂ ਇਹ ਕੰਮ ਨਹੀਂ ਹੋਣ ਦੇਣੇ।
ਆਹੋ, ਚਾਹੁੰਦੀਆਂ ਤਾਂ ਇਹੋ ਕੁਛ ਹੀ ਆ।
ਆਹੋ, ਮੈਂ ਆਪਣੇ ਹੱਥ 'ਚ ਇੱਕ ਮੁੱਠ ਇਹਨਾਂ ਨੂੰ ਕਰਕੇ ਰੱਖਣਾ। ਮੈਂ ਉਹ ਚਾਚੀ ਅੰਗਰਾ ਥੋੜਾ ਕਰ ਦੇਣਾ ਵਾ।
ਚੱਲ ਕੋਈ ਨਹੀਂ, ਰੱਖੋ ਤੁਸੀਂ ਆਪਣੇ ਹਿਸਾਬ ਨਾਲ ਰੱਖੋ, ਪਰ ਹੱਥ ਨਾ ਚੁੱਕਿਆ ਕਰੋ ਉਹਨਾਂ ਤੇ।
ਮੈਂ ਜਿੰਨਾ ਮਰਜ਼ੀ ਹੱਥ ਚੁੱਕਾ ਆਖਾਂ, ਮੇਰੇ ਅੱਗੇ ਕਿਤੇ ਬੋਲ ਵੀ ਜਾਣ। ਉਹ ਚਾਚੀ ਦੀ ਨੂੰਹ ਮੈਂ ਮਾੜਾ ਜਿਹਾ ਉਹਨੇ ਆਖਿਆ ਤੇ ਉਹਨੇ ਆਖਿਆ ਮੈਂ ਦਵਾਈ ਖਾ ਲੈਣੀ ਹੈ, ਮੈਂ ਥਾਣੇ ਚਲ ਜਾਣਾ। ਜਾਣ ਜਿੱਥੇ ਜਾਂਦੀਆਂ ਨਾ ਆਖਾਂ ਮੇਰੀਆਂ ਨੂੰਹਾਂ। ਮੇਰੇ ਤੋਂ ਬਗੈਰ ਮੈਂ ਬਾਹਰ ਨਹੀਂ ਇਹਨਾਂ ਨੂੰ ਨਿਕਲ ਦੇਣਾ। ਮੈਨੂੰ ਪਤਾ ਲੱਗਾ ਮੇਰੇ ਤੋਂ ਬਗੈਰ ਮਗਰੋਂ ਸੌਦਾ ਪੱਤਾ ਲੈ ਕੇ ਗਈ, ਮੈਂ ਤਾਂ ਵੀ ਨਹੀਂ ਕੁਛ ਆਖਿਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਲੈ ਗਈ ਹੈ। ਇਹ ਥੋੜਾ ਵੀ ਵਾਰੀ ਫੇਰੇ ਮੈਨੂੰ ਮੇਰੇ ਸਿਰ ਤੇ ਚੜ੍ਹਦੀਆਂ ਜਾਣਗੀਆਂ। ਖਬਰਦਾਰ ਜੇ ਮੁੜ ਕੇ ਤੂੰ ਵੀ ਵੱਖਰੇ ਦੇ ਹੋਣ ਦੀ ਗੱਲ ਕੀਤੀ ਤੇ।
ਨਹੀਂ ਮਾਤਾ, ਵੱਖਰਾ ਤੇ ਚੱਲ ਮੈਂ ਨਹੀਂ ਹੋਣਾ, ਪਰ ਹੁਣ ਉਹਨਾਂ ਦੀਆਂ ਵੀ ਮੈਨੂੰ ਸੁਣਨੀਆਂ ਪੈਣੀਆਂ ਵਾ।
ਸੁਣਨੀਆਂ ਪੈਣੀਆਂ, ਜਿੰਨੀਆਂ ਮਰਜ਼ੀ ਸੁਣ, ਵੱਖਰਿਆਂ ਦਾ ਨਾਂ ਨਹੀਂ ਲੈਣਾ। ਨਾ ਮੈਂ ਕਿਸੇ ਨੂੰ ਕਰਨਾ ਵੱਖਰਿਆ, ਨਾ ਮੈਂ ਕਿਸੇ ਨੂੰ ਅੱਡਰਾ ਖਰਚਾ ਦੇਣਾ। ਸਾਂਝੇ ਥਾਂ ਤੇ ਦੇਣ ਤੇ ਸਾਂਝੇ ਥਾਂ ਤੇ ਰੋਟੀਆਂ ਪਕਾਉਣ ਤੇ ਉੱਥੇ ਚੁੱਪ ਕਰਕੇ ਮਸਤਾਨਾ ਲੰਗਰ ਖਾਣਾ ਖਾਣ, ਨਹੀਂ ਖਾਣਾ ਤਾਂ ਆਪਣੇ ਪੇਕਿਆਂ ਤੋਂ ਸੌਦਾ ਮੰਗਾਉਣ ਤੇ ਪਕਾ ਲੈਣਾ ਆਪਣੇ।
ਮਾਤਾ, ਮੈਂ ਤੇ ਹੁਣ ਫਸ ਗਿਆ ਨਾ ਅੱਧ ਵਿਚਕਾਏ। ਹੁਣ ਮੈਂ ਉਹਨਾਂ ਦੀ ਸੁਣਾਂ ਕਿ ਤੁਹਾਡੀ ਸੁਣਾਂ?
ਚੱਲ ਚੱਲ ਜਾ, ਬਾਹਰ ਜਾ ਕੇ ਕੰਮ ਕਰ, ਬਹੁਤੀਆਂ ਬੁਝਾਰਤਾਂ ਨਾ ਪਾ, ਚੱਲ ਬਾਹਰ ਕੰਮ ਕਰ ਚੱਲ ਕੇ।
ਮੈਂ ਤੇ ਹੁਣ ਮਾਤਾ ਚਲੀ ਜਾਣਾ ਵਾ, ਮੈਂ ਹੁਣ ਕੀ ਕਰਨਾ, ਤੁਸੀਂ ਹੁਣ ਮੰਨਣ ਤੇ ਡੇ ਨਹੀਂ।
ਆਹੋ, ਚੱਲ ਬਾਹਰ ਜਾ ਕੇ ਕੰਮ ਕਰ, ਤੈਨੂੰ ਵੀ 8-10 ਦਿਨ ਹੋ ਗਏ ਖੱਜਲ ਹੋਣ ਡਿਆ ਏ ਤੂੰ।
ਹੁਣ ਮੈਂ ਉਹਨੂੰ ਵੀ ਕੀ ਜਾ ਕੇ ਜਵਾਬ ਦੇਵਾਂ, ਉਹਨੇ ਫੇਰ ਮੈਨੂੰ ਕਹਿਣਾ।
ਆਹੋ, ਚੱਲ ਚੱਲ ਬਾਹਰ ਕੰਮ ਕਰ, ਬਹੁਤਾ ਹੇਜਲਾ ਤੂੰ।
ਹੁਣ ਮੈਂ ਕੀ ਕਰਾਂ, ਮਾਤਾ ਨੇ ਤੇ ਮੇਰੀ ਕੋਈ ਵੀ ਨਹੀਂ ਸੁਣੀ ਤੇ ਮਾਤਾ ਸੁਣਦੀ ਨਹੀਂ। ਹੁਣ Poonam ਨੂੰ ਮੈਂ ਕੀ ਜਵਾਬ ਦੂੰਗਾ ਜਾ ਕੇ? ਘਰੇ ਮੈਂ ਇਸੇ ਕਰਕੇ ਨਹੀਂ ਰਹਿਣਾ। ਜਦੋਂ ਮੈਂ ਜਿੱਦਣ ਵੀ ਘਰ ਰਹਿਣਾ ਨਾ, ਉਦਣ ਹੀ ਇਹਨਾਂ ਦਾ ਇਹੋ ਕਲੇਸ਼ ਰਹਿੰਦਾ ਵਾ। ਉਹ ਮੈਨੂੰ ਆਣ ਕੇ ਡਹਿ ਪੈਂਦੀ ਕਹਿਣ ਅੱਡ ਹੋ ਜਾਈਏ, ਅੱਡ ਹੋ ਜਾਈਏ, ਉਧਰੋਂ ਮਾਤਾ ਕੁੱਖ ਨਹੀਂ ਸੁਣਦੀ। ਮੈਂ ਕੀ ਕਰਾਂ, ਮੈਂ ਤੇ ਇਹਨਾਂ ਦੇ ਵਿੱਚ ਅੱਧ ਵਿਚਕਾਏ ਫਸਿਆ, ਮੈਂ ਹੁਣ ਘਰੇ ਨਹੀਂ। ਕਸੂਰ ਤੁਹਾਡਾ ਵੀ ਸੀਗਾ, ਤੁਸੀਂ ਸਾਰੀ ਪੂਰੀ ਗੱਲ ਤੇ ਮੈਨੂੰ ਦੱਸੀ ਨਹੀਂ। ਉਹ ਮਾਤਾ ਕੋ ਮੈਨੂੰ ਹੁਣ ਪਤਾ ਲੱਗਿਆ ਨਹੀਂ ਬੋਲਦੀਆਂ ਸੀ ਗਾੜੀ ਮਾਤਾ ਦੇ, ਤਦ ਕਰਕੇ ਉਹ ਕਹਿੰਦੀ ਮੈਂ ਇੱਕ ਇੱਕ ਦੋ ਦੋ ਲਾਤੀ ਇਹਨਾਂ ਦੀ। ਇਹ ਮਾਤਾ ਨੂੰ ਮਜਬੂਰ ਕਰਦੀ ਆ, ਉਹਦਾ ਵੀ ਮਨ ਨੂੰ ਤੁਹਾਨੂੰ ਦਿਲ ਤੇ ਨਹੀਂ ਕਰਦਾ। ਉਹਨਾਂ ਨੇ ਮੈਨੂੰ ਸਾਫ਼-ਸਾਫ਼ ਕਹਿਤਾ ਵਾ ਕਿ ਮੈਂ ਆਪਣੇ ਜੀਂਦੇ ਜਾਗਦੇ ਅੱਡ ਨਹੀਂ ਕਰਨਾ ਹੈਗਾ ਤੁਹਾਨੂੰ, ਤੇ ਅੱਡ ਹੋਣ ਵਾਲਾ ਸੁਪਨਾ ਆਪਣੇ ਦਿਮਾਗ ਚੋਂ ਬਿਲਕੁਲ ਕੱਢ ਦੇ। ਤੇ ਜੇ ਫਿਰ ਵੀ ਤੈਨੂੰ ਬਹੁਤਾ ਚਾਅ ਵਾ ਨਾ ਅੱਡ ਹੋਣ ਦਾ, ਤੇ ਆਪਣੇ ਪੇਕੇ ਉੱਡ ਜਾ ਜਾ ਕੇ, ਠੀਕ ਆ ਨਾ?
ਵੇਖ ਕਿੱਦਾਂ ਮਾਂ ਨੇ ਪੱਟੀ ਪੜਾ ਕੇ ਭੇਜਤਾ ਵਾ। ਘਰ ਦੀ ਦੀ ਮਾਸਾ ਗੱਲ ਹੀ ਨਹੀਂ ਸੁਣਦਾ ਕਿਤੇ। ਮਾਂ ਦੇ ਗਾੜੀ ਇੱਕ ਲਫ਼ਜ਼ ਨਹੀਂ ਬੋਲਿਆ ਜਾਂਦਾ ਤੇ ਮੇਰੇ ਗਾੜੀ ਵੇਖ ਕਿੱਦਾਂ ਬੋਲਦਾ ਹੈ। ਤੱਤੀਆਂ ਤੱਤੀਆਂ ਰੋਟੀਆਂ ਬੜੀਆਂ ਮੰਗਦਾ ਰਾੜ ਰਾੜ ਕੇ। ਇਹਨੂੰ ਮੈਂ ਦਊਂ ਚੱਜ ਨਾਲ ਪਰੌਂਠੀਆਂ ਪਕਾ ਪਕਾ ਕੇ। ਕੋਈ ਨਹੀਂ, ਆਵੇ ਸਹੀ ਰਾਤ ਨੂੰ ਰੋਟੀ ਖਾਣ ਵਾਸਤੇ। ਨਿਕਲ ਗਿਆ ਕਿੱਦਾਂ ਬਹਿ ਬਹਿ ਕੇ।
ਪੂਨਮ, ਕੀ ਕਿਹਾ ਹੁਣ ਸੋਨੂ ਨੇ?
ਕਹਿਣਾ ਕੀ ਸੀ, ਮਾਂ ਆਪਣੀ ਕੋ ਗਿਆ, ਗਾੜੀ ਮੇਰੇ ਇੰਨਾ ਬੋਲਦਾ, ਆਪਣੀ ਮਾਂ ਦੇ ਗਾੜੀ ਇੱਕ ਲਫ਼ਜ਼ ਨਹੀਂ ਬੋਲਦਾ ਕਿਤੇ। ਕਹਿੰਦਾ ਜੇ ਅੱਡ ਹੋਣ ਦਾ ਜ਼ਿਆਦਾ ਚਾਅ ਤੇ ਪੇਕੇ ਚੱਲ ਜਾਓ।
ਲੈ, ਮਾਂ ਨੇ ਤੇ ਦੇਣੇ ਦੇਣੇ ਡਰਾਵੇ, ਹੁਣ ਗਾੜੀ ਇਹ ਵੀ ਦੇਣ ਡੈ ਪਏ ਪੇਕਿਆਂ ਦੇ।
ਹਾਂ, ਸਾਵੇਂ ਸਾਵੇਂ ਵੇਖ ਲੈ ਪੱਟੀ ਫੜ ਕੇ ਤੇ ਆ ਗਿਆ।
ਮਾਂ ਦੀ ਬੋਲੀ ਬੋਲਣ ਡੈ ਪਏ ਨਾ। ਹੁਣ ਭਾਜੀ ਤੇਰੇ ਨਾਲ ਵੀ ਕੀਤੀ ਗੱਲ, ਉਹਨੇ ਤੇ ਮੇਰੇ ਵੱਲ ਦੀ ਮੇਰੀ ਗੱਲ ਸੁਣੀ ਹੀ ਨਹੀਂ, ਬਸ ਮਾਂ ਦੀਆਂ ਕਰੀ ਗਿਆ ਆਪਣੀ ਦੀਆਂ। ਉਹਨੇ ਵੀ ਮੈਨੂੰ ਇਹੋ ਗੱਲ ਕਹੀ, ਅੱਡ ਨਹੀਂ ਹੋਣ ਦੇਣਾ ਮੰਮੀ ਨੇ, ਜਿੱਦਾਂ ਦਾ ਵੀ ਮੰਮੀ ਦਾ ਸੁਭਾਅ ਹੈਗਾ ਨਾ, ਉਹਦਾ ਭੇਤ ਪਾਓ ਤੇ ਟਾਈਮ ਕੱਢੋ ਆਪਣਾ।
ਹੁਣ ਕੀ ਗੱਲ ਕਰੇ? ਕੀ ਕਰੀਏ ਫਿਰ ਦੀਦੀ, ਪੇਕੇ ਚਲ ਜੀਏ ਫਿਰ ਆਪਣੇ, ਜੇ ਜ਼ਿਆਦਾ ਧਮਕੀਆਂ ਦਿੰਦੇ ਆ ਤੇ ਪੇਕਿਆਂ ਦੀ?
ਨਾ ਨਾ ਪੂਨਮ, ਪੇਕੇ ਨਹੀਂ ਜਾਣਾ। ਤੇ ਇਹ ਜੇ ਇਹ ਸੱਸ ਪ੍ਰਧਾਨ ਵਾ ਨਾ ਸਾਡੀ, ਇਹ ਜੇ ਹੱਟ ਤੋਂ ਤਾਂ ਹੀ ਇਹ ਤੋਂ ਚਾਰ ਰਤੀਆਂ ਵੱਧ ਹੀ ਜਾਣਾ। ਉਹ ਨਾ ਮੇਰੀ ਨਾ ਇੱਕ ਸਹੇਲੀ ਹੈਗੀ ਆ, ਉਹ ਨਾ ਉਹਦੀ ਸੱਸ ਉਹਨਾਂ ਬੜਾ ਲੜਦੀ ਹੁੰਦੀ ਸੀ, ਤੇ ਉਹ ਤੇ ਮੈਨੂੰ ਬੜੇ ਚਿਰ ਦੀ ਕਹਿੰਦੀ, ਮੈਂ ਨਹੀਂ ਗੱਲ ਗੋਲੀ ਉਹਦੇ ਵੱਲ।
ਹੂੰ ਹੂੰ
ਉਹਨੂੰ ਇੱਕ ਬਾਬਾ ਹੈਗਾ ਵਾ, ਉਹਨੇ ਮੈਨੂੰ ਦੱਸਿਆ ਸੀ, ਮੇਰੀ ਸਹੇਲੀ ਨੇ ਮੈਨੂੰ, ਉਹ ਜਿਹੜਾ ਨਾ ਉਹ ਸੱਸ ਨੂੰ ਨਾ ਨੂੰਹਾਂ ਦੇ ਵੱਸ ਵਿੱਚ ਕਰ ਦਿੰਦਾ ਵਾ, ਤੇ ਇਹਨੂੰ ਵੀ ਆਪਾਂ ਆਪਣੇ ਵੱਸ ਵਿੱਚ ਕਰੀਏ ਬਾਬੇ ਕੋਲ ਜਾ ਕੇ।
ਕੋਈ ਨਹੀਂ, ਫਿਰ ਲਿਆਓ ਤੁਸੀਂ ਐਡਰੈਸ, ਫਿਰ ਆਪਾਂ ਦੋਵੇਂ ਜਣੇ ਚੱਲ ਚੱਲਾਂਗੇ।
ਕੋਈ ਨਹੀਂ, ਮੈਂ ਉਹਨਾਂ ਅੱਜ ਹੀ ਕਰਦੀ ਗੱਲ।
ਬਹਾਨਾ ਮਾਰ ਕੇ ਕੋਈ ਚੱਲ ਜਾਂਗੇ, ਮੰਮੀ ਨੂੰ ਨਾ ਦੱਸਾਂ ਕਿੱਥੇ ਚੱਲੇ ਆ।
ਆਹੋ,
ਕੋਈ ਨਹੀਂ, ਕਰਿਓ ਤੁਸੀਂ ਫਿਰ ਆਪਣੀ ਸਹੇਲੀ ਨਾਲ ਗੱਲ, ਠੀਕ ਆ? ਸਾਡੀ ਸੱਸ ਨੇ ਤੁਹਾਡਾ ਜੀਣਾ ਹਰਾਮ ਕੀਤਾ ਵਾ।
ਇੱਥੇ ਜੀਣਾ ਹਰਾਮ ਕੀਤਾ ਤੇ ਇਹਨੂੰ ਕਰਦੇ ਨਾ ਆਪਣੇ ਵੱਲ।
ਹਾਂ, ਕੋਈ ਨਹੀਂ, ਕਰਦੇ ਕੋਈ ਹੁਣ ਮਸਲਾ।
ਹੁਣ ਇਹ ਸਕੀਮ ਲਾਉਣੀ ਪੈਣੀ।
ਕੋਈ ਨਹੀਂ,
ਕੋਈ ਨਹੀਂ, ਬਥੇਰਾ ਜਰ ਲਿਆ, ਹੁਣ ਨਹੀਂ ਜਰਨੀਆਂ ਇਹਦੀਆਂ।
ਕੋਈ ਨੀ ਦੀਦੀ, ਚਲ ਕੋਈ ਨਹੀਂ, ਜਦੋਂ ਤੁਸੀਂ ਕਹੋਗੇ ਚੱਲ ਚੱਲਾਂਗੇ, ਸਕੂਟਰੀ ਤੇ ਹੁੰਦੀ ਆ।
ਨਾ ਬੰਦਿਆਂ ਨੇ ਸਾਡੇ ਵੱਲ ਦੀ ਗੱਲ ਕਰਨੀ ਹੈ ਤੇ ਨਾ ਸੱਸ ਨੇ ਸਾਨੂੰ ਜੀਣ ਦੇਣਾ ਘਰ 'ਚ। ਸਾਨੂੰ ਆਪਣਾ ਆਪ ਹੀ ਬਚਾਅ ਕਰਨਾ ਪੈਣਾ, ਤੇ ਜਿਹੜੀ ਸਾਡੀ ਵੀ ਮੰਨੇ ਤੇ ਅਸੀਂ ਇਹਦੀ ਮੰਨੀਏ।
ਠੀਕ ਆ, ਕੋਈ ਗੱਲ ਨਹੀਂ, ਚੱਲਦੇ ਆ ਫਿਰ, ਆਪਣੀ ਸਹੇਲੀ ਕੋ ਸ਼ਾਮ ਤੱਕ ਐਡਰੈਸ ਲੈ ਲਿਓ, ਕੱਲ ਨੂੰ ਚੱਲਾਂਗੇ, ਠੀਕ ਆ?
ਕੋਈ ਨਹੀਂ, ਚੱਲ ਜਾਂਗੇ।
ਆ ਮੰਮੀ ਨੂੰ ਬਹਾਨੇ ਨਾਲ ਜਾਏਗੀ ਨਾ ਕਿਤੇ ਉਰੇ ਪਰੇ, ਫਿਰ ਆਪਾਂ ਚੱਲ ਜਾਂਗੇ।
ਆਹੋ। ਕੋਈ ਨਹੀਂ, ਬਹਾਨਾ ਮਾਰ ਕੇ, ਕੋਈ ਬਹਾਨਾ ਬਹੂਨਾ ਮਾਰ ਦਾਂਗੇ ਤੇ ਚੱਲ ਜਾਂਗੇ।
ਹਾਂ ਚਲੋ ਠੀਕ ਆ, ਚਲੋ ਕੰਮ ਕੁਮ ਕਰ ਲਈਏ ਫਿਰ ਘਰ ਦਾ, ਬਾਕੀ ਰਹਿੰਦਾ ਹੁੰਦਾ ਸ਼ਾਮ ਦਾ ਰੋਟੀ ਪਾਣੀ ਵੇਖ ਲਈਏ।
ਚੱਲ। ਹੁਣ ਆਪਾਂ ਏਦਾਂ ਕਰਨਾ, ਹੁਣ ਆਪਾਂ ਬੋਲਣਾ ਨਹੀਂ ਇਹਦੇ ਗਾੜੀ, ਚੁੱਪ ਕਰਕੇ ਆਪਣੀ ਮਸਤੀ ਨਾਲ ਕੰਮ ਕਰੀ ਜਾਣਾ।
ਠੀਕ ਆ। ਇੱਕ ਤੇ ਉਹ ਵੀ ਬਾਹਰ ਚਲ ਗਿਆ ਵਾ, ਨਾ ਮਾਸਾ ਸੁਣਦਾ ਨਾ ਗਿਣਦਾ। ਮੈਂ ਤਾਂ ਕਹਿੰਦੀ ਆ ਕਿ ਵੀ ਨਾਲ ਇਹਨਾਂ ਦਾ ਵੀ ਕੋਈ ਉਪਾਅ ਕਰਾਈਏ। ਆ ਵੀ ਕਰ
ਇਹਨਾਂ ਦਾ ਵੀ ਨਾਲ ਹੀ ਕਰਾਉਣਾ ਪੈਣਾ ਕਿ ਜਿਹੜੇ ਇਹ ਵੀ ਸਾਡੇ ਵੱਲ ਹੋ ਜਾਣ।
ਆ ਸਾਡੀ ਗੱਲ ਤੇ ਮਾਸਾ ਨਹੀਂ ਸੁਣਦੇ ਇਹ ਦੋਵੇਂ ਜਣੇ।
ਚੱਲ ਪਹਿਲਾਂ ਮੰਮੀ ਨੂੰ ਤੇ ਕਰੀਏ, ਮੰਮੀ ਹੋ ਗਈ ਤੇ ਉਹਨਾਂ ਨੇ ਆਪਣੇ ਆਪ ਹੀ ਹੋ ਜਾਣਾ ਸਾਡੇ ਵੱਲ।
ਠੀਕ ਆ, ਚਲ ਕਰੀਏ ਕੰਮ ਘਰ ਦਾ।
ਚੱਲ।
ਕੀ ਕਰਾਂ ਇਹਨਾਂ ਦਾ ਪਾ, ਬਹੁਤ ਦੁਖੀ ਕੀਤਾ ਇਹਨਾਂ ਨੂੰ ਮੈਂ। ਜੇ ਮੈਂ ਵਾਂਢੇ ਚੱਲ ਜਾਣੀ ਆ ਤਾਂ ਨਹੀਂ ਮੈਨੂੰ ਕਿਤੇ ਟਿਕਣ ਦਿੰਦੀਆਂ, ਜੇ ਮੈਂ ਘਰ ਆ ਜਾਂ ਤੇ ਘਰ ਵੀ ਇਹੋ ਕੰਮ ਕਰਦੀਆਂ ਨੇ। ਪਤਾ ਨਹੀਂ ਲੱਗਦਾ ਵੀ ਮੈਂ ਕੀ ਕਰਾਂ ਤੇ ਕੀ ਨਹੀਂ। ਪਰ ਅਜੇ ਤੇ ਮੈਂ ਰੱਖੀਆਂ ਪੂਰੀਆਂ ਦਬਕੇ ਥੱਲੇ, ਪਰ ਕਿੰਨਾ ਕੁ ਚਿਰ ਰਹਿਣਾ ਇਹਨਾਂ ਨੇ? ਅਕਸਰ ਇਹਨਾਂ ਨੇ ਬਾਹਰ ਨਿਕਲਣਾ ਹੀ ਹੈ। ਕਿੰਨਾ ਕੁ ਚਿਰ ਮੇਰੀ ਪ੍ਰਧਾਨਗੀ ਚੱਲਣ ਦੇਣੀ ਇਹਨਾਂ ਨੇ? ਪਰ ਉਹਦਾ ਲੱਗਦੇ ਚਾਰੇ ਤੇ ਮੈਂ ਨਹੀਂ ਹਾਰ ਮੰਨਦੀ। ਫੋਨ ਆ ਗਿਆ ਕੁੜੀ ਦਾ। ਹੈਲੋ, ਹਾਂ ਪੁੱਤ, ਕੀ ਹਾਲ ਹੈ? ਹਾਂ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ? ਹਾਂ। ਹੋਰ ਗਿਆ ਮਾਨ ਸਕੂਲੇ? ਭੇਜਾ ਉੱਦਾਂ ਹੀ ਕਰਦਾ ਵਾ। ਬੜੀ ਦੁਖੀ ਜਾਨ ਕੀਤੀ ਇਹਨੇ, ਬੜੀ ਦੁਖੀ ਜਾਨ ਕੀਤੀ ਹੈ। ਮੈਂ ਕਰਨੀ ਆ ਸੋਨੂੰ ਨਾਲ ਗੱਲ ਤੇ ਫਿਰ ਪਤਾ ਹੁੰਦੇ ਆ ਕਿਸੇ ਵੇਲੇ। ਘਰ ਵੀ ਇੱਥੇ ਬੜਾ ਖਲਾਰਾ ਖਿਲਰਿਆ ਵਾ। ਮੈਂ ਤੇਰੇ ਕੋਲ ਗਈ ਹਾਂ ਤੇ ਉਦੋਂ ਵੱਡੀ ਨੇ ਬੜਾ ਮਗਰ ਸਤਾ ਵੇਲਿਆ ਈ ਓ। ਉਹ ਮੇਰੇ ਤੋਂ ਵੀ ਕਿਸ ਤਰ੍ਹਾਂ ਕਿਤੇ ਬੈਗ ਕੱਸ ਕੇ ਰੱਖਿਆ ਸੀ, ਮੇਰੇ ਨਿਕਲਣ ਦੀ ਦੇਰ ਤੇ ਉਹ ਚੱਲ ਗਈ। ਤੇ ਮੈਨੂੰ ਤੇ ਮੁੜ ਕੇ ਗੁਆਂਢਣ ਨੇ ਦੱਸਿਆ ਵੀ ਚੱਲ ਗਈ ਆ। ਆਹੋ, ਸੌਦਾ ਵੀ ਥੋੜਾ ਬਹੁਤਾ ਜਿਹੜਾ ਹੈ ਸੀ ਉਹ ਵੀ ਲੈ ਗਈ ਪਾ ਪੂ ਕੇ। ਖਰੇ ਮਗਰੋਂ ਕਿੱਦਾਂ ਟਾਈਮ ਕੱਢਦੀਆਂ ਰਹੀਆਂ ਤੇ ਕਿੱਦਾਂ ਨਹੀਂ। ਹਾਂ, ਚੱਲ ਮੈਂ ਆਉਂਦੀ ਕਿਸੇ ਦਿਨ ਸੋਨੂੰ ਨਾਲ ਲੈ ਕੇ, ਕਰਨੇ ਆ ਗੱਲ। ਮੈਂ ਨੀ ਘਰ ਆਣ ਕੇ ਦੱਸਿਆ ਇਹਨਾਂ ਨੂੰ ਵੀ ਇੱਦਾਂ ਉੱਥੇ ਹੋਈ ਹੈ, ਮੈਂ ਨੀ ਦੱਸਿਆ ਕੋਈ ਗੱਲ। ਆਹੋ, ਆਉਂਦੇ ਆ ਦਿਹਾੜੀ ਡੰਗ ਦੇ ਵਿੱਚ। ਹਾਂ, ਚੱਲ ਠੀਕ ਹੈ ਪੁੱਤ ਫਿਰ, ਹੈਂ, ਚੰਗਾ ਫਿਰ। ਹਾਂ, ਕੀ ਕਰਾਂ, ਮੈਨੂੰ ਤਾਂ ਬੜਾ ਹੀ ਦੁਖੀ ਕੀਤਾ ਇਹਨਾਂ ਨੇ। ਚਾਰ ਚੁਫੇਰੇ ਕਿਸੇ ਪਾਸਿਓਂ ਨਹੀਂ ਜਾਣ ਨੂੰ ਰਮਾਨ, ਕਦੇ ਕਿਸੇ ਪਾਸੇ ਕੋਈ ਸੁਣਾ ਆ ਜਾਂਦਾ, ਕਦੇ ਕਿਸੇ ਪਾਸੇ ਕੋਈ ਸੁਣਾ ਆ ਜਾਂਦਾ। ਕੀ ਕਰਾਂ, ਮੇਰੀ ਤੇ ਜਾਨ ਹੀ ਇਹਨਾਂ ਨੇ ਬੜੀ ਖਾਧੀ ਹੈ ਤੇ ਹਾਂ।